ਤੁਸੀਂ ਜਾਣਦੇ ਕਿ ਜੁਲਾਈ 7 2024 ਨੂੰ ਲਾਈਟਾ ਵਾਲੀ ਚੌਕ ਸ਼ਹਿਰ ਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ ਉੱਥੇ ਦੋ ਟੀਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ ਉਹਦੇ ਵਿੱਚ ਇੱਕ ਟੀਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਟੀਰ ਦੇ ਇੱਕ ਅੰਗਰੇਜ਼ ਸਿੰਘ ਜੀ ਤੋਂ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ ਇਹ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ ਲੇਕਿਨ ਕੱਲ ਜੋ ਹੈਗਾ ਦੈਟ ਇਜ਼ ਔਨ 7th ਆਫ ਜੁਲਾਈ ਉਥੇ ਇਹਨਾਂ ਦੀ ਹੀਟ ਆਫ ਦ ਮੂਮੈਂਟ ਦੇ ਵਿੱਚ ਆਪਸ ਚ ਦੋਵਾਂ ਦੀ ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ ਇੱਕ ਇੱਕ ਪਾਸੇ तकरीबन 8-9 ਲੋਕੀ ਸੀ ਔਰ ਦੂਜੇ ਪਾਸੇ ਜੋ ਹੈਗੇ ਉਹ 4 ਲੋਕੀ ਸੀ ਇਹਨਾਂ ਦੇ ਆਪਸ ਚ ਜਦੋਂ ਇਹ ਤੇਜ਼ਦਾਰ ਹਥਿਆਰ ਔਰ ਜੋ ਵੈਪਨਸ ਦੇ ਨਾਲ ਆਪਸ ਚ ਝਗੜਾ ਹੋ ਗਿਆ ਉਹਦੇ ਕਰਕੇ ਟੋਟਲ 4 ਲੋਕਾਂ ਦੀ ਅਨਫੋਰਚਨਟਲੀ ਡੈਥ ਹੋ ਚੁੱਕੀ ਹੈ ਔਰ ਦੋ ਇੱਕ ਤੀਰ ਦੇ ਹੈਗੇ ਆ ਦੂਜੇ ਦੋ ਜੋ ਹੈਗੇ ਉਹ ਦੂਜੇ ਤੀਰ ਦੇ ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ ਵਿਠਵਾ ਪਿੰਡ ਦੇ ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜਿਹੜੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ ਨਾਉ ਜੀ ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੀ ਜੋ ਅਸਲੇ ਜੋ ਚੱਲੇ ਆ ਉਦੇ ਵਿੱਚ ਇੱਕ 12 ਬੋਰ ਦੇ ਵੀ ਹੈਗੀ ਆ 315 ਵੀ ਹੈਗੀ ਆ ਔਰ ਰਵਲਵਰ ਵੀ ਹੈ ਜੋ ਇਹ ਬਰਾ ਬੋਰ ਵਗੈਰਾ ਵੀ ਹੁੰਦੀ ਹੈ ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ ਬਹੁਤ ਛੋਟੇ ਜਿਹੇ ਹੁੰਦੇ ਆ ਤੇ ਜਦੋਂ ਉਹ ਲੱਗਦੇ ਵੀ ਆ ਤਾਂ ਫਿਰ ਉਹ ਫੈਲ ਜਾਂਦੇ ਆ ਤਾਂ ਫਿਰ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਗੋਲੀ ਲੱਗੇ ਹੋਏ ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਥੇ ਮੌਕੇ ਤੋਂ ਮਿਲੇ ਔਰ ਜੋ ਜ਼ਿੰਦਾ ਰਹਨ ਜੋ ਮਿਲੇ ਉਹ ਤਕਰੀਬਨ 30 ਤੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਮਿਲੇ ਹੈਗੇ ਜੀ ਅੱਗੇ ਦੀ ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ तकरीबन 5 ਮਿੰਟ ਦਾ ਚੱਲਿਆ ਜੀ ਆਪਸ ਚ ਜੋ ਇਹਨਾਂ ਦੀ ਝਗੜਾ ਹੋਈ ਹੈ ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੇ ਸੀ ਕਿ ਇੱਥੇ ਦੋ ਤੀਰਾਂ ਦੇ ਵਿੱਚ ਆਪਸ ਚ ਝਗੜਾ ਹੋ ਰਹੀ ਹੈਗੀ ਤਾਂ ਕਿਉਂਕਿ ਸ਼ਾਮ ਦਾ ਸਮਾਂ ਸੀਗਾ ਤਾਂ ਉਹ ਆਪਣਾ ਇਹ ਜ਼ਿੰਮੇਵਾਰੀ ਸੀ ਕਿ ਪੈਟਰੋਲਿੰਗ ਪਾਰਟੀਆਂ ਜੋ ਹੈ ਆਲਰੇਡੀ ਉਹ ਬਾਹਰ ਸੀਗੇ ਐਸਟੋ ਸਾਹਿਬ ਆ ਪੈਟਰੋਲਿੰਗ ਤੇ ਸੀਗੇ ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲਿਆ 2 ਮਿੰਟ ਦੇ ਅੰਦਰ ਅੰਦਰ ਉਹ ਉੱਥੇ ਪਹੁੰਚ ਗਏ ਸੀਗੇ ਸੀਨ ਆਫ ਕਰਾਇਮ ਦੇ ਉੱਥੇ ਔਰ ਇਹਦੇ ਦੌਰਾਨ ਜੋ ਹੈਗਾ ਇੱਕ ਗੋਲੀ ਜੋ ਹੈ ਉਹ ਪੁਲਿਸ ਤੇ ਆਪਣੇ ਐਸਐਚਓ ਸਾਹਿਬ ਦੇ ਗੱਡੀ ਤੇ ਵੀ ਲੱਗੀ ਹੋਈ ਹੈਗੀ ਕਿਉਂਕਿ ਪੁਲਿਸ ਉੱਤੇ ਟਾਈਮਲੀ ਪਹੁੰਚ ਗਏ ਹੈਗੇ ਤਾਂ ਫਿਰ ਇਤੋਂ ਵੀ ਵੱਡਾ ਨੁਕਸਾਨ ਹੋਣ ਤੋਂ ਉੱਥੇ ਬਚਾ ਹੋ ਗਿਆ ਔਰ ਜਿਨ੍ਹਾਂ ਦੀ ਜ਼ਖਮੀ ਹੋ ਗਈ ਸੀਗੇ ਜਿਨ੍ਹਾਂ ਨੇ ਜ਼ਖਮੀ ਹੋ ਗਈ ਸੀ ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉੱਥੇ ਪਹੁੰਚਾਇਆ ਗਿਆ ਸੀਗਾ ਅ ਟਾਈਮ ਪਾ ਕੇ ਆਉਣ ਦਾ ਗੱਲ ਸਹੀ ਨਹੀਂ ਹੈ ਜੀ ਕਿਉਂਕਿ ਉਹ ਜੋ ਆਪਣੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ ਇੱਕ ਤੀਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਂਕ ਹੈ ਇਹ ਇਹਨਾਂ ਦੀ ਪਿੰਡ ਨਹੀਂ ਪੈਂਦਾ ਇਹ ਆਪਣੀ ਹੱਚੋ ਵਾਲ ਦੀ ਨੇੜੇ ਪੈਂਦੀ ਹੈ ਇਹਨਾਂ ਦਾ ਪਿੰਡ ਜੋ ਹੈਗਾ ਵਿਟਵਾ ਜੀ ਦੋਵੇਂ ਹੀ ਜੋ ਹੈਗਾ ਵਿਟਵਾ ਪਿੰਡ ਦਾ ਜੋ ਰਹਿਣ ਵਾਲੇ ਹੈਗੇ ਆ ਇੱਕ ਤੀਰ ਜੋ ਹੈ ਉਹ ਮੇਜਰ ਸਿੰਘਾ ਦਾ ਜੋ ਤੀਰ ਹੈ ਉੱਥੇ ਆਲਰੇਡੀ ਉਹ ਬੈਠੇ ਸੀ ਲਾਈਟਾਂ ਵਾਲੇ ਚੌਂਕ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠੇ ਸੀਗੇ ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅੰਗਰੇਜ਼ ਸਿੰਘ ਹੈਗੇ ਉਹਨਾਂ ਦਾ ਇੱਕ ਬੇਟਾ ਜੋ ਕਿਥੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ ਪਰ ਕਿਉਂਕਿ ਉਹਨਾਂ ਦੇ ਅ ਸਿਗਾ ਝਗੜਾ ਸੀ ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ ਤਾਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ ਇਹਨੇ ਵੀ ਆਪਣੇ ਬੰਦੇ ਬੁਲਾਇਆ ਤਾਂ ਇਮੀਡੀਏਟ ਜੋ ਵਿਦਿਨ 2-3 ਮਿੰਟ ਦੇ ਅੰਦਰ ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਜੀ ਇਹਦੇ ਵਿੱਚ ਜੋ ਦਿਖੇ ਜੀ 4 ਇੱਕ ਇੱਕ ਟੀਰ ਦੇ ਵਿੱਚ ਸੀਗੇ ਔਰ ਜੋ 8 ਜੋ 8 ਤੋਂ 9 ਜੋ ਹੈ ਦੂਜੇ ਟੀਰ ਤੇ ਸੀਗੇ ਇਹਦੇ ਵਿੱਚ ਜੋ 4 ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ ਬਾਕੀ ਜੋ ਝਗੜੇ ਦੇ ਵਿੱਚ ਇਨਵੋਲਟ ਸੀਗੇ ਉਹ ਜ਼ਖਮੀ ਹੈਗੇ ਆ ਉਥੇ ਆਪਣੀ ਪੁਲਿਸ ਦੀ ਗਾਰਦ ਹੈਗੇ ਔਰ ਜਿ세 ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤੋ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ ਉਹਦੇ ਨਾਲ ਨਾਲ ਹੀ ਜੋ ਇਹਦੇ ਵਿੱਚ ਅਸਲੇ ਯੂਜ਼ ਹੋਏ ਨੇ ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸਸ ਵੀ ਕੈਨਸਲ ਕੀਤੇ ਜਾਣਗੇ ਔਰ ਨਾਲੇ ਹੀ ਜੋ ਪ੍ਰੀਵੈਂਟਿਵ ਐਕਸ਼ਨ ਜੋ ਲਿਆ ਗਿਆ ਸੀਗਾ ਉਹਦੇ ਵਿੱਚ ਵੀ ਜਿੱਤੇ ਵੀ ਜ਼ਮੀਨ ਦੀ ਝਗੜੇ ਹੈਗੇ ਆ ਉਥੇ ਵੀ ਜੋ ਹੈਗਾ ਹਥਿਆਰਾਂ ਦੇ ਜੋ ਲਾਇਸੈਂਸ ਹੋਲਡਰਸ ਹੁੰਦੇ ਉਹਨਾਂ ਦੇ ਖਿਲਾਫੀ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗਾ ਸਾਰੇ ਲੀਗਲ ਜੀ ਇਨਡਿਵਿਜੂਅਲ ਉਹ ਲੀਗਲ ਵੈਪਨ ਸੀਗੇ ਜੀ ਇਹਨਾਂ ਦੇ ਇਹ ਜਮਾ ਆਪਣੇ ਜ਼ਬਤ ਵੀ ਕੀਤੇ ਗਏ ਸੀਗੇ